ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ 5:15 ਤੇ ਮੈਂ ਸਾਰੇ ਆਪਾਂ ਝਾੜੂ ਝੂੜੂ ਫੇਰ ਕੇ, ਕੱਪੜੇ ਲਾਹ ਕੇ ਤੇ ਬਾਲਣ ਥੋੜ੍ਹਾ ਜਿਹਾ ਨਾ ਉੱਧਰ ਸ਼ੈੱਡ ਥੱਲੇ ਰੱਖ ਕੇ ਆਈ ਸੀ। ਮੈਂ ਕਿਹਾ ਮੀਂਹ ਦਾ ਪਤਾ ਨਹੀਂ, ਫਿਰ ਖੁੱਲ੍ਹਾ ਬਾਲਣ ਔਖਾ ਹੋ ਜਾਂਦਾ ਆ। ਇਸ ਕਰਕੇ ਥੋੜ੍ਹੇ ਜਿਹੇ ਫਿਰ ਆਪਾਂ ਜਿਹੜੀਆਂ ਲੱਕੜਾਂ ਜਿਹੀਆਂ ਸੀਗੀਆਂ, ਉਹ ਅੰਦਰ ਰੱਖ ਲਈਆਂ ਆ। ਤੇ ਬਾਕੀ ਅੱਜ ਅਸੀਂ ਬਣਾਉਣੀ ਹੈ ਜੀ ਅਰਬੀ। ਤੇ ਹੁਣ ਮੈਂ ਇਹਦੀ ਕਟਿੰਗ ਕਰਨ ਲੱਗੀ ਸੀ, ਮੈਂ ਕਿਹਾ ਚਲੋ ਕਰ ਲਵਾਂ। ਤੇ ਤੇਲ ਥੋੜ੍ਹਾ ਜਿਹਾ ਖਤਮ ਹੋਇਆ, ਘੱਟ ਆ, ਤੇ ਉਹ ਮੰਮੀ ਨੇ ਲੈ ਕੇ ਆਉਣਾ ਆ। ਫਿਰ ਮੰਮੀ ਨੇ ਵੀ ਆ ਜਾਣਾ ਆ 6, 6:15 ਵਜੇ ਤੱਕ। ਤੇ ਫਿਰ ਆਪਾਂ ਉਹ ਕਰ ਲਵਾਂਗੇ, ਇਹਨੂੰ ਤਲ ਲਵਾਂਗੇ, ਬਣਾ ਲਾਂਗੇ ਸਬਜ਼ੀ ਨੂੰ। ਤਲਣ ਨੂੰ ਟਾਈਮ ਲੱਗਣਾ, ਫਿਰ ਤੜਕਾ ਤਾਂ ਬਸ ਥੋੜ੍ਹਾ ਹੀ ਟਾਈਮ ਲੱਗਦਾ ਆ। ਤੇ ਇਹਨੂੰ ਫਰਾਈ ਕਰਨ ਨੂੰ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਂਦਾ ਆ। ਤੇ ਬਾਕੀ ਅੱਜ ਮੈਂ ਸਵੇਰ ਦਾ ਵਲੌਗ ਨਹੀਂ ਬਣਾਇਆ, ਕਿਉਂਕਿ ਅੱਜ ਨਾ ਮੈਂ ਥੋੜ੍ਹਾ ਜਿਹਾ ਵਲੌਗ ਨੂੰ ਲੇਟ ਹੋ ਗਈ, ਜਿਹੜਾ ਕਾਕਾ ਨੇ ਪਾਉਣਾ ਸੀਗਾ ਉਹਨੂੰ। ਤੇ ਉਹਦੇ ਕਰਕੇ ਫਿਰ ਇੱਕ ਸਮਰ ਅੱਜ ਨਾ ਪਹਿਲਾਂ ਤਾਂ ਸਵੇਰ ਦਾ ਖੇਡਦਾ ਰਿਹਾ, ਬੜਾ ਸੋਹਣਾ ਰਿਹਾ। ਤੇ ਇਹ ਨਾ ਸੌਂ ਗਿਆ, 10 ਕੁ 11 ਕੁ ਵਜੇ ਸੌਂ ਗਿਆ ਤੇ ਅੱਧੇ ਪੌਣੇ ਕੁ ਘੰਟੇ ਬਾਅਦ ਇਹ ਉੱਠ ਗਿਆ। ਤੇ ਉੱਠ ਕੇ ਫਿਰ ਨਾ, ਉੱਠ ਕੇ ਪਹਿਲਾਂ ਤਾਂ ਸਹੀ ਸੀਗਾ, ਫਿਰ ਕਹਿੰਦਾ ਨਾ ਮੰਮਾ ਚਾਚੂ, ਮੈਂ ਕਿਹਾ ਉਹ ਤਾਂ ਚਲਾ ਗਿਆ, ਤੈਨੂੰ ਝੂਟੇ ਦੇ ਕੇ ਗਿਆ ਸੀ। ਤੇ ਇਹ ਜਿਉਂ ਰੋਣ ਲੱਗਾ, ਜਿਉਂ ਰੋਣ ਲੱਗਾ, ਘੰਟਾ ਡੇਢ ਘੰਟਾ ਹਨਾ ਜਾਣੀ ਕਿ ਇਹ ਰੋਂਦਾ ਹੀ ਕਰਦਾ ਹੀ ਰਿਹਾ, ਕਰਦਾ ਹੀ ਰਿਹਾ। ਤੇ ਫਿਰ ਮੈਂ ਦੁਪਹਿਰ ਦੀ ਰੋਟੀ ਨੂੰ ਵੀ ਅੱਜ ਹਨਾ ਉਹ ਲੇਟ ਹੋ ਗਈ। ਤੇ ਫਿਰ ਹੁਣ ਇਹ ਦੁਬਾਰਾ ਸੁੱਤਾ ਆ ਤੇ ਹੁਣ ਆਰਾਮਦਾਰੀ ਨਾਲ ਸੌਂ ਗਿਆ। ਇਹਨੂੰ ਨਵ੍ਹਾ ਦਿੱਤਾ ਸੀਗਾ ਫਿਰ। ਤੇ ਮੈਂ ਵੀ ਨਹਾ ਨੂਹ ਲਿਆ ਸੀ, ਮੈਂ ਨਹਾ ਤਾਂ ਛੇਤੀ ਲਿਆ ਸੀ, ਬਾਥਰੂਮ ਵਗੈਰਾ ਧੋਤੇ ਸੀਗੇ ਸਾਰੇ, ਮਤਲਬ ਤੇ ਗਰਮੀ ਆਈ ਸੀਗੀ ਮੈਨੂੰ ਬਹੁਤ, ਮੈਂ ਕੱਪੜੇ ਧੋ ਕੇ ਨਾਲ ਹੀ ਬਾਥਰੂਮ ਵੱਲ ਹੋ ਗਈ। ਤੇ ਫਿਰ ਮੈਂ ਕਿਹਾ ਚਲੋ ਨਹਾ ਹੀ ਲੈਂਦੇ ਹਾਂ, ਕੰਮ ਨਿਬੜੂਗਾ। ਤੇ ਅੱਜ ਜਿੱਦਾਂ ਮੌਸਮ ਤਾਂ ਬੱਦਲ ਜਿਹਾ ਹੈਗਾ ਆ, ਵਿੱਚ ਧੁੱਪ ਨਿਕਲ ਜਾਂਦੀ ਮਾੜੀ ਮੋਟੀ ਤੇ ਵਿੱਚ ਹੀ ਬੱਦਲ ਕਾਫੀ ਆਈ ਜਾਂਦਾ, ਗੂੜ੍ਹਾ ਹੋਈ ਜਾਂਦਾ ਆ। ਤੇ ਇਸ ਕਰਕੇ ਫਿਰ ਮੈਂ ਅੰਦਰ ਬਾਲਣ ਬੂਲਣ ਪਹਿਲੇ ਹੀ ਰੱਖ ਲਿਆ, ਮੈਂ ਕਿਹਾ ਇੱਕਦਮ ਹੀ ਆ ਜਾਂਦਾ ਇਹ ਤੇ ਮੀਂਹ ਦਾ ਪਤਾ ਨਹੀਂ ਲੱਗਦਾ ਹੈਗਾ। ਤੇ ਚਲੋ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ ਤੇ ਮੈਂ ਅਰਬੀ ਜਿਹੜੀ ਆ ਉਹਦੀ ਕਟਿੰਗ ਕਰ ਹਾਂਜੀ ਜੀ, ਟਾਈਮ ਹੋ ਗਿਆ 6:30 ਤੇ ਸਮਰ ਇੱਧਰ ਚਲਾ ਰਿਹਾ ਆ ਸਾਈਕਲ ਹੀ ਜੀ ਆਪਣੀ। ਤੇ ਬਾਹਰ ਲੱਗੀ ਸੀ ਅੱਗ ਬਾਲਣ ਤੇ ਇੱਧਰੋਂ ਕਾਲੀ ਘਾਟ ਜਿਹੀ ਆਉਂਦੀ ਸੀਗੀ, ਬੱਦਲ ਬਹੁਤ ਜ਼ਿਆਦਾ ਹੋ ਗਿਆ ਗੂੜ੍ਹਾ। ਤੇ ਫਿਰ ਅੰਦਰ ਹੀ ਰੱਖ ਲਈ। ਅਰਬੀ ਫਰਾਈ ਹੁੰਦੀ ਪਈ ਆ ਹੁਣ। ਤੇ ਫਿਰ ਇੱਧਰ ਮੈਂ ਪਿਆਜ਼ ਕੱਟ ਲਏ ਆ, ਪਿਆਜ਼ ਵੀ ਕੱਟ ਲਏ ਆ ਆਪਾਂ ਤੇ ਟਮਾਟਰ ਵੀ ਰੱਖਿਆ। ਇਹਨੂੰ ਤੜਕਾ ਲਾ ਕੇ ਤੇ ਫਿਰ ਰੋਟੀ ਬਾਹਰ ਚੁੱਲ੍ਹੇ ਤੇ ਦੇਖ ਲੈਂਦੇ ਆ, ਚੱਕ ਦਾ ਜਿਹੜਾ ਚੁੱਲ੍ਹਾ ਆ ਨਾ, ਉਹਦੇ ਤੇ ਦੇਖ ਲੈਂਦੇ, ਬਣਾ ਲੈਂਦੇ ਆ। ਤੇ ਅੰਦਰ ਨਾ ਰਸੋਈ 'ਚ ਬਹੁਤ ਜ਼ਿਆਦਾ ਗਰਮੀ ਆ, ਹੁੰਮ ਜਿਹਾ ਹੋਇਆ ਆ। ਬਾਹਰ ਹਜੇ ਥੋੜ੍ਹਾ ਠੰਡਾ ਲੱਗਦਾ ਆ ਤੇ ਅੰਦਰ ਪਰ ਹਜੇ ਗਰਮੀ ਆ। ਤੇ ਬਾਕੀ ਛੇਤੀ ਛੇਤੀ ਕੰਮ ਨਿਬੇੜ ਲਈਏ, ਫਿਰ ਦੇਖਦੇ ਆ, ਲਾਈਟ ਲੂਈਟ ਵੀ ਆਉਣੇ ਆ। ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਕਿਹਨੇ? ਸਮਰ ਨੂੰ ਪੈ ਗਈਆਂ ਜੀ ਗਾਲਾਂ। ਗੁੱਸੇ ਮੂੰਹ ਨੇ ਨੀਵਾਂ ਜਿਹਾ ਕਰਕੇ ਆ ਗਿਆ। ਮੀਂਹ ਆ ਗਿਆ, ਬਾਹਰ ਨੂੰ ਭੱਜਣ ਲੱਗਾ ਸੀ ਇਹ। ਮਸੀਂ ਫੜਿਆ ਮੰਮੀ ਨੇ। ਸਮਰ, ਕਿੱਥੇ ਚੱਲਾ ਸੀ? ਸਤਿ ਸ਼੍ਰੀ ਅਕਾਲ ਜੀ।
ਕਿ ਮੀਂਹ ਆ ਗਿਆ, ਕਹਿ ਦੇ।
ਮੀਂਹ ਆ ਗਿਆ, ਦੱਸ ਦੋ। ਕਹਿ ਮੀਂਹ ਆ ਗਿਆ। ਆਹੋ, ਤੇ ਕੁਝ ਜਿੱਥੇ ਮੈਂ ਖੜੀ ਆਂ ਨਾਲ। ਸਮਰ, ਮੀਂਹ ਆ ਗਿਆ, ਮੀਂਹ ਆ ਗਿਆ ਜੀ। ਦੇਖਦੇ ਆ ਕਿੰਨਾ ਕੁ ਪੈਂਦਾ ਅੱਜ ਵੀ। ਕੂਲਰ ਫੇਰ ਬੰਦ ਹੋ ਜਾਂਦਾ ਹਨਾ, ਕੂਲਰ ਨਹੀਂ ਲਾਉਣਾ ਪੈਂਦਾ। ਤੇ ਉੱਥੇ ਰੱਖ ਲਈਆਂ ਲੱਕੜਾਂ ਇਹ। ਬਾਕੀ ਅਰਬੀ ਆਪਣੀ ਫਰਾਈ ਹੋ ਗਈ ਆ ਤੇ ਇੱਧਰ ਆਪਣਾ ਤੜਕਾ ਜਿਹੜਾ ਆ ਉਹ ਭੁੱਜਦਾ ਪਿਆ। ਤੇ ਮੈਂ ਇੱਥੇ ਆਹ ਟਮਾਟਰ ਤੇ ਹਰੀ ਮਿਰਚ ਕੱਟ ਲਈ ਸੀਗੀ। ਤੇ ਆਟਾ ਮੈਂ ਕੱਢ ਕੇ ਰੱਖ ਲਿਆ ਆ ਤੇ ਰੋਟੀ ਹੁਣ ਬਣਾਵਾਂਗੇ। ਤੇ ਚੁੱਲ੍ਹਾ ਵਗੈਰਾ ਮੰਮੀ ਨੇ ਢੱਕਤਾ ਏ, ਅਸੀਂ ਹੁਣੇ ਹੀ ਹਜੇ ਕੀਤਾ ਸੀ ਅੱਗ ਬਾਲਣ ਇਹਨੂੰ, ਪਰ ਮੀਂਹ ਆ ਗਿਆ। ਮੈਨੂੰ ਲੱਗਦਾ ਨਹੀਂ ਪੈਣਾ, ਦੇਖਿਓ ਬੱਦਲ ਦੇਖੋ, ਹੈਂ, ਉੱਪਰ ਦੇਖੋ।
ਵਾਹ, ਹੀ ਆ ਜਿਹੜਾ ਕਾਲਾ ਜਿਹਾ, ਬਸ ਮਾੜਾ ਜਿਹਾ, ਬਾਕੀ ਸਾਰਾ ਸਾਫ਼ ਹੀ ਆ।
ਆਹ ਦੇਖੋ।
ਇੱਕ ਨਾ ਵਲੌਗ ਬਣਾਉਂਦੇ ਆ, ਹੈਂ, ਉਹ ਪਤਾ ਕੀ, ਆਪਾਂ ਕਹਿੰਦੇ ਬੱਦਲ ਆ ਗਿਆ, ਉਹ ਕਹਿੰਦੇ ਰੱਬ ਆ ਗਿਆ। ਉਹ ਹੈਗੇ ਆ ਉੱਧਰ ਹਰਿਆਣੇ ਵਾਲੇ ਦੇ। ਜਿੱਦਾਂ ਆਪਾਂ ਕਹਿੰਦੇ ਆ ਵੀ ਇਹ ਬੱਦਲ ਦੇਖ ਕਿੰਨਾ ਆ ਗਿਆ, ਉਹ ਕਹਿ ਦਿੰਦੇ ਰੱਬ ਦੇਖ ਕਿੰਨਾ ਆ ਗਿਆ, ਇੱਦਾਂ ਕਹਿੰਦੇ। ਕਿੱਦਾਂ ਦਾ ਲੱਗਦਾ ਨਾ।
ਹਾਂਜੀ।
ਹਾਂਜੀ, ਲਓ ਜੀ, ਆਪਣੀ ਸਬਜ਼ੀ ਜਿਹੜੀ ਆ ਉਹ ਬਣ ਗਈ ਆ ਤੇ ਹੁਣ ਅਸੀਂ ਲੱਗੇ ਆ ਰੋਟੀ ਬਣਾਉਣ ਬਾਹਰ ਤੇ ਗੈਸ ਨੂੰ ਆਪਾਂ ਕਰ ਦਿੰਦੇ ਆ ਬੰਦ। ਤੇ ਮੀਂਹ ਹਟ ਗਿਆ ਆ ਹਜੇ ਤਾਂ, ਬਾਕੀ ਪਤਾ ਨਹੀਂ ਹੈਗਾ ਕਿਉਂਕਿ ਬੱਦਲ ਗੂੜ੍ਹਾ ਹੋ ਰਿਹਾ ਆ, ਇੱਧਰੋਂ ਆ ਰਿਹਾ ਬੱਦਲ। ਉਹ ਮੰਜੇ ਦੇ ਪਾਵੇ ਤੇ।
ਹਾਂਜੀ ਜੀ, ਇੱਥੇ ਆਪਣੀ ਸਬਜ਼ੀ ਬਣ ਗਈ ਸੀ ਤੇ ਅਸੀਂ ਲੱਗ ਗਏ ਸੀਗੇ ਰੋਟੀ ਬਣਾਉਣ। ਤੇ ਪਹਿਲਾਂ ਬਾਹਰ ਅੱਗ ਬਾਲਣੀ ਸੀਗੀ, ਫਿਰ ਅਸੀਂ ਇਹ ਵਾਲੇ ਚੁੱਲ੍ਹੇ ਤੇ ਹੀ ਬਾਲ ਲਈ। ਤੇ ਮੀਂਹ ਮੂੰਹ ਆਉਣ ਨਾਲ ਹੈ ਨਾ ਚੁੱਲ੍ਹੇ ਤੇ ਕੰਮ ਕਰਨੇ ਔਖੇ ਹੋ ਜਾਂਦੇ ਆ, ਚੁੱਲ੍ਹਾ ਬਾਲਣਾ, ਕਿਉਂਕਿ ਬਾਹਰ ਵੀ ਫਿਰ ਮੀਂਹ ਆ ਜਾਂਦਾ, ਸ਼ੈੱਡ ਥੱਲੇ ਬਾਛੜ ਆਉਣ ਲੱਗ ਪੈਂਦੀ ਆ। ਇਸ ਕਰਕੇ ਫਿਰ ਚੁੱਲ੍ਹੇ ਦੇ ਜਿਹੜੇ ਕੰਮ ਆ ਹੈ ਨਾ, ਮਤਲਬ ਔਖੇ ਹੋ ਜਾਂਦੇ ਆ ਫਿਰ, ਨਹੀਂ ਤਾਂ ਗੈਸ 'ਤੇ ਜਿਹੜਾ ਕਰਨਾ, ਖੜ੍ਹੇ ਹੋ ਕੇ ਰੋਟੀ ਬਣਾਉਣੀ ਫਿਰ ਔਖਾ ਜਿਹਾ ਹੋ ਜਾਂਦਾ। ਤੇ ਰੋਟੀ ਸਾਡੀ ਅਸੀਂ ਸਵੇਰੇ ਚੁੱਲ੍ਹੇ 'ਤੇ ਹੀ ਬਣਾਈ ਦੀ, ਦੁਪਹਿਰ ਨੂੰ ਹੀ ਬਸ ਅਸੀਂ ਗੈਸ 'ਤੇ ਬਣਾਈ ਦੀ ਆ, ਤੇ ਬਾਕੀ ਨਹੀਂ ਤਾਂ ਅਸੀਂ ਚੁੱਲ੍ਹੇ 'ਤੇ ਹੀ ਜਿਹੜੀ ਰੋਟੀ ਆ ਉਹ ਬਣਾਈ ਦੀ ਆ। ਤੇ ਜਦੋਂ ਮੀਂਹ ਮੂੰਹ ਆ ਜਾਂਦੇ ਆ ਫਿਰ ਔਖਾ ਹੋ ਜਾਂਦਾ। ਮੀਂਹ ਪਿਆ ਵੀ ਨਹੀਂ, ਮਾੜੀ ਜਿਹੀ ਭੂਰ ਜਿਹੀ ਆਈ ਤਾਂ ਫਿਰ ਹਟ ਗਿਆ ਤੇ ਬੱਦਲ ਜਿਹਾ ਉੱਦਾਂ ਕਾਫੀ ਹੋਇਆ ਸੀ। ਅਸੀਂ ਕਿਹਾ ਫਿਰ ਆ ਨਾ ਜਾਵੇ ਮੀਂਹ, ਅਸੀਂ ਬਾਹਰ ਅੱਗ ਬਾਲੀ ਨਹੀਂ, ਉਹ ਵਾਲਾ ਚੁੱਲ੍ਹਾ ਫਿਰ ਇੱਦਾਂ ਢੱਕ ਕੇ ਜਿਹੜਾ ਰੱਖ ਦਿੱਤਾ ਸੀਗਾ।